ਹੈਲੋ।
ਹੈਲੋ।
ਗੁਰਜੀਤ ਬੋਲਦੇ ਆ ਭਾਈ?
ਹਾਂਜੀ।
ਮੈਂ ਗ੍ਰੰਥੀ ਸਿੰਘ ਬੋਲਦਾ ਜੀ ਤੁਹਾਡੇ ਪਿੰਡ ਦਾ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਠਾਕ ਆ ਸਾਰੇ ਘਰ 'ਚ? ਠੀਕ ਠਾਕ ਆ ਸਾਰੇ ਘਰ ਪਰਿਵਾਰ ਠੀਕ ਠਾਕ, ਰਾਜੀ ਖੁਸ਼ੀ?
ਹਾਂਜੀ ਠੀਕ ਆ ਜੀ, ਵਧੀਆ।
ਹੋਰ ਕੀ ਕਰੀ ਜਾਂਦੇ ਸੀ?
ਕੁਛ ਨਹੀਂ ਕਰਨਾ ਕੀ ਹੈ, ਵਿਹਲੇ ਹਾਂ।
ਅੱਛਾ ਅੱਛਾ, ਤੇ ਹੋਰ ਆਉਂਦੇ ਨਹੀਂ ਹੁੰਦੇ ਇੱਧਰ ਗੁਰੂ ਘਰ ਕੰਨੀ ਤੁਸੀਂ?
ਆਏ ਸੀ ਤੁਸੀਂ ਪੁੰਨਿਆ ਦਾ ਆਏ ਸੀ ਨਾ ਅਸੀਂ।
ਅੱਛਾ, ਪੁੰਨਿਆਂ ਨੂੰ ਤਾਂ ਭਾਈ ਸੰਗਤ ਵੀ ਬਹੁਤ ਆਉਂਦੀ ਹੈ ਨਾ, ਇਸ ਕਰਕੇ ਫਿਰ ਸਾਨੂੰ ਪਤਾ ਵੀ ਨਹੀਂ ਚੱਲਦਾ।
ਹਾਂਜੀ, ਪੁੰਨਿਆ ਦਾ ਆਏ ਸੀਗੇ।
ਤੇ ਹੋਰ ਘਰ 'ਚ ਕੌਣ ਕੌਣ ਆ ਆਪਣੇ?
ਆਪਣੇ ਮੰਮੀ ਡੈਡੀ ਹੈ, ਦੋ ਵੀਰ ਹੈ, ਭਾਬੀਆਂ, ਇੱਕ ਭੈਣ ਹੈ ਛੋਟੀ।
ਅੱਛਾ ਅੱਛਾ, ਤੇ ਬਸ ਮੈਂ ਤਾਂ ਤੁਹਾਨੂੰ ਨਾ ਇਸ ਕਰਕੇ ਫੋਨ ਲਾ ਲਿਆ ਸੀ ਕਿ ਮੈਂ ਪਿੰਡ ਦੇ ਵਿੱਚ ਨਾ ਥੋੜ੍ਹੀ ਜਿਹੀ ਗੱਲ ਜਿਹੀ ਸੁਣੀ ਸੀ ਉੱਡਦੀ ਉੱਡਦੀ ਜੀ।
ਹਾਂਜੀ ਦੱਸੋ।
ਤੁਸੀਂ ਸਮਝ ਗਏ ਹੋਣੇ ਮੈਂ ਕਿਹੜੀ ਗੱਲ ਸੁਣੀ ਉੱਡਦੀ ਉੱਡਦੀ।
ਦੱਸੋ ਜੀ ਫਿਰ।
ਮੈਂ ਸੁਣਿਆ ਸੀ ਵੀ ਤੁਸੀਂ ਆ ਜਾਂਦੇ ਹੋ ਕੋਈ ਰਾਤ ਬਰਾਤੇ, ਕੋਈ ਕਿਵੇਂ ਨਾ ਕਿਵੇਂ ਉਵੇਂ ਉਵੇਂ ਰਾਤ ਨੂੰ ਰਾਤ ਰਹਿਣ ਨੂੰ, ਕੋਈ ਟਾਈਮ ਪਾਸ ਨੂੰ।
ਅੱਛਾ। ਨਹੀਂ ਜੀ।
ਨਹੀਂ ਨਹੀਂ, ਐਵੇਂ ਨਹੀਂ ਹੋ ਸਕਦਾ, ਮੇਰੇ ਕੋਲ ਪੁਖਤਾ ਸਬੂਤ ਹੈ। ਮੇਰੇ ਕੋਲ ਆਉਂਦੀਆਂ ਸੰਗਤਾਂ ਆਉਂਦੀਆਂ, ਮੁੰਡੇ ਆਉਂਦੇ ਸੇਵਾਦਾਰ, ਉਹ ਸਾਰੇ ਦੱਸਦੇ ਆ ਕਿ ਬਾਬਾ ਜੀ ਐਂ ਕਰਕੇ ਵੀ ਤੁਸੀਂ ਛੜੇ ਛਾਂਟ ਹੋ।
ਅੱਛਾ।
ਵੀ ਤੁਹਾਡਾ ਲਵਾ ਦਿੰਦੇ ਹਾਂ ਇੱਕ ਜੁਗਾੜ ਕਿਤੇ। ਵੀ ਨਾਲੇ ਸਾਰਾ ਦਿਨ ਤੁਸੀਂ ਇੱਥੇ ਰਹਿੰਦੇ ਹੋ, ਚਲੋ ਸਾਰਾ ਦਿਨ ਸੇਵਾ 'ਚ ਟੱਪ ਜਾਂਦਾ, ਤੁਸੀਂ ਵੀ 10 ਮਿੰਟ ਟਾਈਮ ਪਾਸ ਕਰ ਲਓਗੇ।
ਨਹੀਂ ਜੀ।
ਹੂੰ।
ਨਹੀਂ।
ਮਤਲਬ ਮੈਂ ਝੂਠ ਗਲਤ ਸੁਣਿਆ?
ਗਲਤ ਸੁਣਿਆ ਤੁਸੀਂ, ਮੈਂ ਤਾਂ ਨਹੀਂ ਇਹੋ ਜਿਹਾ ਕੁਛ ਕਰਦੀ।
ਨਹੀਂ ਨਹੀਂ ਭਾਈ, ਕਰਦੇ ਨਹੀਂ। ਦੇਖੋ ਮੈਂ ਪਿੰਡ 'ਚ ਆਉਂਦਾ, ਬਾਜ਼ਾਰ 'ਚ ਤੂੰ ਕਈ ਵਾਰੀ ਜਾਂਦੀ ਹੈ ਇੱਧਰ ਉੱਧਰ ਮੁੰਡਿਆਂ ਨਾਲ ਬਾਹਰ ਅੰਦਰ। ਜਾਂਦੀ ਹੈ ਕਿ ਨਹੀਂ ਜਾਂਦੀ?
ਨਹੀਂ ਨਹੀਂ ਜੀ।
ਨਹੀਂ, ਤੁਸੀਂ ਨਾ ਮੇਰੀ ਗੱਲ ਸੁਣੋ, ਮੈਨੂੰ ਪਤਾ ਹੈ ਵੀ ਤੁਸੀਂ ਸਤਿਕਾਰ ਕਰਦੇ ਹੋ ਵੀ ਇੱਕ ਗ੍ਰੰਥੀ ਸਿੰਘ ਮੈਨੂੰ ਫੋਨ ਕਰ ਰਿਹਾ ਹੈ ਨਾ।
ਉਹ ਤਾਂ ਗੱਲ ਮੰਨੀ, ਪਰ ਨਹੀਂ ਕਰਦੇ ਸੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ ਤੁਸੀਂ ਇੱਕ ਵਾਰੀ।
ਹਾਂਜੀ ਦੱਸੋ।
ਤੁਸੀਂ ਮੇਰੀ ਗੱਲ ਠੰਡੇ ਦਿਮਾਗ ਨਾਲ ਸੁਣੋ, ਸੋਚੋ ਅਤੇ ਇਸ ਗੱਲ ਨੂੰ ਵਿਚਾਰੋ। ਤੁਸੀਂ ਇਹ ਦੇਖੋ, ਤੁਸੀਂ ਇਸ ਕਰਕੇ ਮੇਰੇ ਨੂੰ ਇਹ ਗੱਲ ਆਪਣੀ ਦੱਸਣ ਦੇ ਵਿੱਚ ਤੁਸੀਂ ਸ਼ਰਮ ਮਹਿਸੂਸ ਕਰਦੇ ਹੋਵੋਗੇ ਕਿ ਇੱਕ ਗ੍ਰੰਥੀ ਸਿੰਘ ਨੇ ਮੈਨੂੰ ਫੋਨ ਕੀਤਾ, ਠੀਕ ਹੈ, ਵੀ ਮੈਂ ਗੁਰਦੁਆਰੇ ਦੇ ਬਾਬੇ ਨੂੰ ਮੈਂ ਕੀ ਇਹੋ ਜਿਹੀ ਗੱਲ ਦੱਸਾਂ ਵੀ ਮਤਲਬ ਗੁਰੂ ਘਰ ਦਾ ਜਿਹੜਾ ਗ੍ਰੰਥੀ ਹੁੰਦਾ ਸਤਿਕਾਰਯੋਗ ਹੁੰਦਾ ਹੈ ਨਾ।
ਅੱਛਾ। ਆਈ ਤਾਂ ਮੈਂ ਤੁਹਾਨੂੰ ਕਹੀ ਜਾਂਦੀ ਹਾਂ ਨਾ, ਤੁਸੀਂ ਗੁਰੂ ਘਰ ਰਹਿੰਦੇ ਹੋ, ਤੁਸੀਂ ਪਾਠ ਕਰਦੇ ਹੋ।
ਹੂੰ।
ਤੁਹਾਨੂੰ ਸ਼ਰਮ ਨਹੀਂ ਆਈ ਜਾਂਦੀ, ਮੈਨੂੰ ਦੱਸਦੀ ਨੂੰ ਸ਼ਰਮ ਕਿਉਂ ਆਊਗੀ?
ਦੇਖੋ ਇਹ 'ਚ ਸ਼ਰਮ ਵਾਲੀ ਕੋਈ ਗੱਲ ਨਹੀਂ ਵੀ ਦੇਖੋ ਜਿਹਦਾ ਜੋ ਕਿੱਤਾ ਹੈ, ਜਿਹਦਾ ਜੋ ਕਿੱਤਾ ਹੈ, ਉਹਨੇ ਆਪ ਦਾ ਕਿੱਤਾ ਕਰਨਾ ਹੈ। ਸਾਡਾ ਕਿੱਤਾ ਹੈ, ਅਸੀਂ ਗੁਰੂ ਮਹਾਰਾਜ ਦੀ ਸੇਵਾ ਕਰਦੇ ਹਾਂ, ਇਹ ਸਾਡਾ ਕਿੱਤਾ ਹੈ, ਠੀਕ ਹੈ। ਅਸੀਂ ਸੇਵਾ ਵੀ ਕਰਦੇ ਹਾਂ, ਅਸੀਂ ਸਾਡਾ ਕਿੱਤਾ ਵੀ ਹੈ, ਠੀਕ ਹੈ। ਜੇ ਕੋਈ ਖੇਤੀਬਾੜੀ ਕਰਦਾ ਉਹ ਉਸਦਾ ਕਿੱਤਾ ਹੈ, ਠੀਕ ਹੈ।
ਹਾਂਜੀ।
ਹਾਂ, ਹੈ ਜਾਂ ਨਹੀਂ ਹੈ? ਹੈਗਾ ਨਾ?
ਉਹ ਤਾਂ ਹੀ ਆਪੋ ਆਪਣੇ ਬਿਜ਼ਨਸ ਹੈ ਜੀ।
ਆਪੋ ਆਪਦਾ ਬਿਜ਼ਨਸ ਹੈ ਭਾਈ। ਹੁਣ ਜੇ ਤੂੰ ਇਹ ਕੰਮ ਕਰਦੀ ਹੈ ਵੀ ਤੈਨੂੰ ਇਸ ਤਰੀਕੇ ਦੀ ਕੋਈ ਆਦਤ ਲੱਗੀ ਹੋਈ ਹੈ ਜਾਂ ਫਿਰ ਤੈਨੂੰ ਕੋਈ ਪਰਿਵਾਰਕ ਕੋਈ ਤੇਰੀ ਮਜਬੂਰੀ ਹੈ, ਤੂੰ ਸਾਨੂੰ ਖੁੱਲ੍ਹ ਕੇ ਦੱਸ ਨਾ ਵੀ ਇਹ ਸਾਨੂੰ ਬਾਬਾ ਜੀ ਆਹ ਮਜਬੂਰੀ ਹੈ, ਮੈਂ ਇਸ ਕਰਕੇ ਇਹ ਕੰਮ ਕਰਦੀ ਹਾਂ। ਤੁਹਾਨੂੰ ਦੱਸਣ ਦੇ ਵਿੱਚ ਇਹ 'ਚ ਕੀ ਦਿੱਕਤ ਹੈ? ਦੱਸਣ ਦੇ ਵਿੱਚ ਤਾਂ ਕੋਈ ਉਹ ਨਹੀਂ ਗਾ ਨਾ।
ਨਹੀਂ, ਤੁਸੀਂ ਮਜਬੂਰੀ ਦੱਸੇ ਤਾਂ ਫਿਰ।
ਨਹੀਂ ਨਹੀਂ, ਦੱਸ ਕੋਈ, ਦੱਸ ਵੀ ਤੂੰ ਜੋ ਦੇਖੋ, ਜੋ ਵੀ ਜਿਹਦੇ ਬੰਦੇ ਨੇ ਆਪਦਾ ਸੌਦਾ ਵੇਚਣਾ, ਉਹ ਹੋਕਾ ਮਾਰ ਕੇ ਕਹਿੰਦਾ ਵੀ ਭਾਈ ਮੈਂ ਆਹ ਸੌਦਾ ਵੇਚਦਾ, ਆਹ ਮੇਰਾ ਕਰਮ ਹੈ, ਆਹ ਮੇਰਾ ਧਰਮ ਹੈ, ਠੀਕ ਹੈ। ਅਸੀਂ ਵੀ ਤਾਂ ਹੋਕਾ ਮਾਰ ਕੇ ਕਹਿੰਦੇ ਹਾਂ ਭਾਈ ਜਿਹਨੇ ਕੁਛ ਕੰਮ ਹੈ ਸਾਡਾ, ਆਹ ਰਿਜ਼ਕ ਹੈ, ਅਸੀਂ ਇੱਥੋਂ ਰੋਟੀ ਖਾਣੀ ਹੈ, ਹਨਾ। ਜੇ ਤੂੰ ਦੱਸ ਦੇ ਵੀ ਅਸੀਂ ਵੀ ਆਹੀ ਸਾਡਾ ਰਿਜ਼ਕ ਹੈ, ਇਹ 'ਚ ਕੋਈ ਸੰਗਣ ਸਰਨ ਵਾਲੀ ਤਾਂ ਗੱਲ ਹੀ ਨਹੀਂ। ਮੈਨੂੰ ਜੋ ਮੈਂ ਪਿੰਡ ਦੇ ਮੁੰਡਿਆਂ ਕੋਲੋਂ ਸੁਣਿਆ, ਮੈਂ ਭਾਈ ਤੇਰੇ ਕੋਲ ਤੇਥੋਂ ਚੀਜ਼ ਪੁੱਛ ਲਈ, ਪੁੱਛ ਲਈ ਕਿ ਨਹੀਂ ਪੁੱਛੀ?
ਪਿੰਡ ਦੇ ਮੁੰਡੇ ਨੇ ਤੁਹਾਨੂੰ ਕਿਹਨੇ ਕਿਹਾ ਹੈਗਾ?
ਪਿੰਡ 'ਚ ਬਥੇਰੇ ਮੁੰਡੇ ਆਉਂਦੇ ਆ, ਸੇਵਾਦਾਰ ਆਉਂਦੇ ਆ ਇੱਥੇ। ਉਹ ਮੈਨੂੰ ਕਹਿੰਦੇ ਕਿ ਬਾਬਾ ਜੀ ਤੁਸੀਂ ਵੀ ਇਹ ਕਰੋ ਭਾਈ, ਤੁਸੀਂ ਵੀ ਕੋਈ ਐਵੇਂ ਦਾ ਕੋਈ ਨਜ਼ਾਰੇ ਲੈਣੇ ਤਾਂ ਲੈ ਲਓ।
ਅੱਛਾ।
ਉਹ ਗੁਰਜੀਤ ਹੈਗੀ ਨਾ ਕੁੜੀ ਉਹਨਾਂ ਦੀ ਬਾਹਰਲਿਆਂ ਦੀ ਇੱਕ, ਉਹ ਇਹ ਕੰਮ ਕਰਦੀ ਹੈ, ਤੁਹਾਨੂੰ ਪੈਸਿਆਂ ਦੀ ਵੀ ਲੋੜ ਹੁੰਦੀ ਹੈ, ਤੁਸੀਂ ਉਹਨੂੰ ਪੈਸੇ ਪੂਸੇ ਦੇ ਦਿਓ ਤੇ ਤੁਸੀਂ ਆਪਦਾ ਕਰ ਲਿਓ ਜਿਹੜਾ ਕੁਛ ਕਰਨਾ, ਜੇ ਮਰਜ਼ੀ ਰਾਤ ਵੀ ਰਹਿ ਜੂਗੀ। ਮੈਂ ਤਾਂ ਭਾਈ ਇੱਕ ਪੁੱਛਣ ਵਾਸਤੇ ਤੁਹਾਨੂੰ ਫੋਨ ਲਾਇਆ ਕਿ ਭਾਈ ਜਿਹੜੀ ਮੈਂ ਪਿੰਡ ਦੇ ਵਿੱਚ ਗੱਲ ਸੁਣੀ ਹੈ, ਕੀ ਉਹ ਸੱਚੀ ਹੈ ਜਾਂ ਝੂਠੀ ਹੈ?
ਗੱਲ ਤਾਂ ਸਹੀ ਹੈ ਜੀ, ਪਰ ਮੈਂ ਇੱਕ ਮੁੰਡੇ ਨਾਲ ਕਰਦੀ ਹਾਂ, ਸਾਰਿਆਂ ਨਾਲ ਨਹੀਂ ਕਰਦੀ।
ਨਹੀਂ ਨਹੀਂ ਭਾਈ, ਆਹ ਨਹੀਂ, ਇੱਕ ਨਾਲ ਨਹੀਂ ਗੱਲ ਪਿੰਡ ਦੇ ਵਿੱਚ ਐਵੇਂ ਥੋੜ੍ਹੀ ਉੱਡਦੀ ਹੈ। ਜਿਹੜੇ ਮੁੰਡਾ ਮੈਨੂੰ ਆ ਕੇ ਦੱਸ ਕੇ ਗਿਆ ਕਿ ਬਾਬਾ ਜੀ ਮੈਂ ਇਹਨੂੰ ਸੱਦੀ ਹੈ 1000 ਰੁਪਏ ਤਾਈਂ, 1500 ਰੁਪਏ 'ਚ ਮੈਂ ਸੱਦੀ ਹੈ, ਇੰਨਾ ਹੀ ਰੇਟ ਤੇ ਇੱਕ ਵਾਰੀ ਮਿਲਣ ਦਾ। ਹੂੰ ਦੱਸੋ ਭਾਈ, ਖੁੱਲ੍ਹ ਕੇ ਦੱਸੋ, ਕੋਈ ਸੰਗ ਸ਼ਰਮ, ਮੈਨੂੰ ਲੱਗਦਾ ਤੁਸੀਂ ਸ਼ਰਮਾਉਂਦੇ ਹੋ ਨਾ ਵੀ ਬਾਬਾ ਗੱਲ ਕਰੀ ਜਾਂਦਾ ਹੈ, ਹਨਾ। ਹੂੰ
ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਹੈ ਜੀ।
ਹੂੰ ਨਹੀਂ ਦੱਸੋ, ਨਹੀਂ ਕਰਦੇ ਤਾਂ ਹੋ ਨਾ ਤੁਸੀਂ ਕੰਮ ਇਹ?
ਹਾਂਜੀ।
ਕਰਦੇ ਹੋ ਨਾ? ਇੱਕ ਤੋਂ ਵੱਧ ਮੁੰਡਿਆਂ ਨਾਲ ਵੀ ਤੁਸੀਂ ਸਰੀਰਕ ਸੰਬੰਧ ਬਣਾਏ ਆ ਨਾ?
ਹਾਂਜੀ।
ਮੰਨਦੇ ਹੋ ਇਸ ਚੀਜ਼ ਨੂੰ, ਕਬੂਲਦੇ ਹੋ ਤੁਸੀਂ?
ਹਾਂਜੀ।
ਹਨਾ ਭਾਈ, ਮੈਂ ਤੈਨੂੰ ਨਾ ਇੱਕ ਸੱਚੀ ਤੇ ਸਟੀਕ ਰਾਏ ਦਿੰਦਾ ਗੁਰੂ ਘਰ ਦੇ ਗ੍ਰੰਥੀ ਹੋਣ ਦੇ ਨਾਤੇ।
ਅੱਛਾ।
ਹਾਂ ਭਾਈ, ਇਹ ਨਾ ਕੰਮ ਹੈ ਜਿਹੜਾ ਇਹ ਸਹੀ ਨਹੀਂ ਗਾ ਤੁਹਾਡੇ ਵਾਸਤੇ। ਤੁਸੀਂ ਇਹ ਨਾ ਸਮਝੋ ਵੀ ਗੁਰੂ ਘਰ ਦੇ ਗ੍ਰੰਥੀ ਨੇ ਕੋਈ ਆਪਦੇ ਸਵਾਰਥ ਵਾਸਤੇ ਤੁਹਾਨੂੰ ਫੋਨ ਲਾਇਆ ਹੈਗਾ।
ਨਹੀਂ ਨਹੀਂ ਜੀ।
ਤੁਸੀਂ ਇਹ ਨਾ ਸਮਝੋ, ਮੈਂ ਤੁਹਾਨੂੰ ਇਸ ਦਲਦਲ ਦੇ ਵਿੱਚੋਂ ਕੱਢਣਾ ਹੈ, ਠੀਕ ਹੈ। ਤੁਸੀਂ ਇਸ ਚੀਜ਼ ਦੇ ਵਿੱਚੋਂ ਬਾਹਰ ਆਓ, ਤੁਸੀਂ ਇਹ ਕੰਮ ਤੁਹਾਡੇ ਵਾਸਤੇ ਸ਼ੋਭਾ ਨਹੀਂ ਦਿੰਦਾ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ।
ਉਹ ਤਾਂ ਉਹ ਤਾਂ
ਮੋਹ ਪਿਆਰ ਹੁੰਦਾ ਭਾਈ ਇੱਕ ਅੱਧੇ ਨਾਲ ਹੁੰਦਾ, ਇੱਕ ਨਾਲ ਹੁੰਦਾ, ਇੱਕ ਨਾਲ ਹੁੰਦਾ।
ਹਾਂਜੀ।
ਤੁਸੀਂ ਜਗ੍ਹਾ ਜਗ੍ਹਾ ਇਹ ਕਰਨਾ, ਐਵੇਂ ਕੋਈ ਬਿਮਾਰੀ ਖੱਟ ਲਓਗੇ ਭਾਈ, ਇੱਦਾਂ ਦਾ ਕੰਮ ਤੁਹਾਨੂੰ ਸ਼ੋਭਾ ਨਹੀਂ ਦਿੰਦਾ।
ਮੈਨੂੰ ਉਮੀਦ ਹੈ ਤੁਸੀਂ ਸਮਝ ਗਏ ਹੋਵੋਗੇ ਗੱਲ ਨੂੰ।
ਸਮਝ ਤਾਂ ਗਏ ਜੀ ਮੈਂ।
ਹੂੰ। ਹੈ?
ਹਾਂਜੀ, ਡਰ ਗਈ ਸੀ ਮੈਂ। ਵੈਸੇ ਕੋਈ ਗੱਲ ਨਹੀਂ ਹੈ ਜੀ, ਕੰਡੋਮ ਵਗੈਰਾ ਲਗਾ ਕੇ ਕਰੀਦਾ ਜਿਹੜਾ ਕੁਛ ਕਰੀਦਾ।
ਅੱਛਾ, ਨਹੀਂ ਨਹੀਂ, ਫੇਰ ਨਹੀਂ ਨਹੀਂ, ਚਾਹੇ ਤੁਸੀਂ ਕੁਛ ਵੀ ਕਰੋ, ਕਿਵੇਂ ਵੀ ਕਰੋ, ਮੈਂ ਇਹ ਕਹਿਣਾ ਹੈ ਵੀ ਜਿਹੜੇ ਵੀ ਤੁਸੀਂ ਕਰਮ ਇਹ ਕਰਦੇ ਹੋ ਨਾ, ਇਹ ਤੁਹਾਡੇ ਵਾਸਤੇ ਸ਼ੋਭਾ ਨਹੀਂ ਦਿੰਦਾ। ਅੱਗੇ ਭਾਈ ਤੁਹਾਡੀ ਮਰਜ਼ੀ ਹੈ, ਗੁਰੂ ਘਰ ਦਾ ਗ੍ਰੰਥੀ ਹੁੰਦਾ ਨਾ, ਉਹਦੇ ਤੇ ਜ਼ਿੰਮੇਵਾਰੀ ਹੁੰਦੀ ਹੈ ਵੀ ਪਿੰਡ ਨੂੰ ਉਹਨੇ ਸਿੱਧੇ ਰਸਤੇ ਪਾਉਣਾ।
ਹਾਂਜੀ।
ਠੀਕ ਹੈ, ਤੇ ਅੱਗੇ ਤੁਹਾਡੀ ਇਹ ਮਰਜ਼ੀ ਹੈ ਵੀ ਤੁਸੀਂ ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ, ਠੀਕ ਹੈ।
ਠੀਕ ਹੈ ਜੀ। ਵੈਸੇ ਨਾ ਗੁਰੂ ਘਰ ਵਾਲਿਆਂ ਨੇ ਚੰਗੀ ਨਹੀਂ ਕਰੀ, ਇੰਨੀ ਗਰੀਬੀ ਦਿੱਤੀ ਆ ਨਾ, ਕੀ ਕਹਿਣ ਦੀ ਗੱਲ ਹੈ।
ਨਹੀਂ ਨਹੀਂ, ਗਰੀਬੀ ਨਹੀਂ, ਮਾਲਕ ਤੁਹਾਡੇ ਤੇ ਕਿਰਪਾ ਕਰੂਗਾ, ਕੋਈ ਨਹੀਂ, ਘਬਰਾਓ ਨਾ, ਬਸ ਇਸ ਚੀਜ਼ ਚੋਂ ਬਾਹਰ ਨਿਕਲੋ, ਠੀਕ ਹੈ।
ਠੀਕ ਹੈ ਜੀ।